आज हम आपको बताएंगे कि आप वाघा बॉर्डर के ऊपर जो परेड होती है, उसका अच्छे से आनंद आप कैसे ले सकते हैं। एज अ अमृतसरिया मेरा ये फर्ज बनता है कि हर एक देशवासी को मैं बताऊं। तो हम आपको
यहाँ पे इस परेड की सबसे बड़ी जो घटना है ना, वो होने जा रही है। आप देखिए, जैसे ही गेट खुला है हिंदुस्तान पाकिस्तान का, तो वैसे ही आप देखिएगा, आपको भी ये कुत्ता आया जी पाकिस्तान की तरफ और चला गया जी बिना वीजे के इंडिया में। तो आप देखो भाई साहब, पाकिस्तान में कुत्ते भी जाके खुश नहीं है। पाकिस्तान की भुखमरी का क्या आलम है कि कुत्ते भी जो है गेट खुलने का इंतजार कर रहा था और उसी समय आ गया वो।
ਅਸਲਾਮ ਅਲੈਕੁਮ ਭਾਈ ਦੋਸਤੋ, ਵੀਡੀਓ ਤੁਸਾਂ ਵੇਖ ਹੀ ਲਈ ਹੋਏਗੀ। ਤੇ ਇਹ ਜਨਾਬ ਵੀਰ ਹੋਰੀ ਕੀ ਕਹਿੰਦੇ ਨੇ ਪਏ ਕਿ ਐਸੀ ਧਰਤੀ ਹੈ ਕਿ ਜਿੱਥੇ ਕੁੱਤੇ ਵੀ ਰਹਿਣਾ ਪਸੰਦ ਨਹੀਂ ਕਰਦੇ। ਸੋਹਣਿਆ, ਇਹ ਗੱਲ ਕਿਸੇ ਹੋਰ ਧਰਮ ਦਾ ਬੰਦਾ ਕਹਵੇ ਨਾ ਤੇ ਉਹਦਾ ਦੁੱਖ ਕੋਈ ਨਹੀਂ। ਤੂੰ ਇਹ ਗੱਲ ਕਹਿਣਾ ਪਿਆ, ਤੇਰੇ ਧਰਮ ਦੇ ਸਾਰੇ ਗੁਰੂਆਂ ਦੀ ਇਹ ਧਰਤੀ ਹੈ। ਲੋਕੀ ਕਿਵੇਂ ਅਰਦਾਸਾਂ ਕਰਦੇ ਨੇ, ਲੋਕੀ ਕਿਵੇਂ ਖੁਆਇਸ਼ਾਂ ਕਰਦੇ ਨੇ ਕਿ ਅਸੀਂ ਜਾਈਏ, ਜਨਮ ਸਥਾਨ ਵੇਖ ਕੇ ਆਈਏ, ਨਨਕਾਣਾ ਸਾਹਿਬ ਵੇਖ ਕੇ ਆਈਏ, ਸੱਚਾ ਸੌਦਾ ਵੇਖ ਕੇ ਆਈਏ, ਠੀਕ ਹੈ, ਪੰਜਾ ਸਾਹਿਬ ਵੇਖ ਕੇ ਆਈਏ। ਤੇ ਤੂੰ ਕੀ ਕਹਿ ਰਿਹਾ ਕਿ ਐਸੀ ਧਰਤੀ ਹੈ ਕਿ ਜਿੱਥੇ ਕੁੱਤੇ ਵੀ ਰਹਿਣਾ ਪਸੰਦ ਨਹੀਂ ਕਰਦੇ? ਬੜਾ ਅਫਸੋਸ ਹੋਇਆ ਤੇਰੀ ਇਹ ਗੱਲ ਸੁਣ ਕੇ। ਵੇਖੋ, ਮੈਂ ਅਕਸਰ ਜਿੰਨੇ ਵੀ ਸਿੱਖ ਲੋਕ ਨੇ, ਜਦੋਂ ਉਹ ਆਪਣੀ ਗੁਫ਼ਤਗੂ ਕਰਦੇ ਨੇ ਤੇ ਉਹਦੇ ਵਿੱਚ ਉਹ ਇਸ ਧਰਤੀ ਨੂੰ, ਇਸ ਜਗ੍ਹਾ ਨੂੰ, ਨਨਕਾਣਾ ਸਾਹਿਬ ਨੂੰ ਉਹ ਤਸ਼ਬੀਹ ਦਿੰਦੇ ਨੇ ਮੁਸਲਮਾਨਾਂ ਦੇ ਕਾਬੇ ਦੇ ਨਾਲ। ਉਹ ਆਂਹਦੇ ਨੇ ਜਿਵੇਂ ਤੁਹਾਡੇ ਵਾਸਤੇ ਕਾਬਾ ਹੈ, ਮੱਕਾ ਮਦੀਨਾ ਹੈ, ਇਵੇਂ ਸਾਡੇ ਵਾਸਤੇ ਇਹ ਜਗ੍ਹਾ ਹੈ। ਤੇ ਮੁਸਲਮਾਨਾਂ ਨੂੰ ਵੀ ਵੇਖ ਲੈ ਕਿ ਉਹ ਕਿਵੇਂ ਨਾਤਾਂ ਪੜ੍ਹਦੇ ਨੇ, ਕਿਵੇਂ ਕਸੀਦੇ ਪੜ੍ਹਦੇ ਨੇ, ਕਿਵੇਂ ਅਰਦਾਸਾਂ ਕਰਦੇ ਨੇ ਕਿ ਰੱਬ ਸਾਨੂੰ ਉੱਥੇ ਲੈ ਜਾਏ, ਅਸੀਂ ਉਹਨਾਂ ਗਲੀਆਂ ਦੀ ਖਾਕ ਚੁੰਮੀਏ, ਅਸੀਂ ਉੱਥੇ ਨੰਗੇ ਪੈਰੀਂ ਜਾਈਏ। ਠੀਕ ਹੈ, ਕਿੰਨਾ ਉਹਦਾ ਇਹਤਰਾਮ ਤਕੱਦਸ ਕਰਦੇ ਨੇ। ਤੇ ਤੂੰ ਕੀ ਕਹਿ ਰਿਹਾ ਕਿ ਇਹ ਧਰਤੀ ਹੈ? ਯਾਰ, ਮੁਲਕੀ ਮਾਮਲਾਤ ਹਮੇਸ਼ਾ ਅਸੀਂ ਇਹ ਗੱਲ ਕਰਨੇ ਆਂ, ਉਹ ਇੱਕ ਵੱਖਰੀ ਚੀਜ਼ ਹੈ। ਇਹ ਸਰਕਾਰਾਂ ਦੇ ਇਖਤਲਾਫਾਤ ਨੇ, ਧਰਤੀ ਨਾਲ ਇਖਤਲਾਫ ਕੋਈ ਨਹੀਂ ਕਿਸੇ ਨੂੰ ਵੀ। ਤੇ ਤੂੰ ਉਸ ਧਰਤੀ ਨੂੰ ਹੀ, ਉਹ ਕੀ ਉਹਨੂੰ ਕਹਿੰਦੇ ਨੇ, ਭੁੰਨ ਛੱਡਿਆ, ਨਿਗੰਨ ਛੱਡਿਆ ਉਸ ਧਰਤੀ ਨੂੰ ਹੀ। ਤੂੰ ਕਿਹਾ ਜੀ ਐਸੀ ਧਰਤੀ ਹੈ ਕਿ ਇੱਥੇ ਕੁੱਤੇ ਵੀ ਰਹਿਣਾ ਪਸੰਦ ਨਹੀਂ ਕਰਦੇ। ਇਹਦਾ ਉਲਟੀ ਮੈਂ ਅਗਰ ਵੇਖਾਂ ਕਿ ਉਹ ਕੁੱਤੇ ਨੇ ਬਾਰਡਰ ਕ੍ਰਾਸ ਕੀਤਾ ਤੇ ਦੂਸਰੇ ਪਾਸੇ ਟੁਰ ਗਿਆ, ਜੇ ਮੇਰੀ ਵੀ ਤੇਰੀ ਤਰ੍ਹਾਂ ਸੋਚ ਹੋਵੇ ਤੇ ਮੈਂ ਕੀ ਕਹਵਾਂ ਕਿ ਵੇਖ, ਐਸੀ ਧਰਤੀ ਹੈ ਜਿੱਥੇ ਕੁੱਤੇ ਰਹਿਣਾ ਪਸੰਦ ਨਹੀਂ ਕਰਦੇ, ਤੇ ਕੁੱਤੇ ਰਹਿਣਾ ਕਿੱਥੇ ਪਸੰਦ ਕਰਦੇ ਨੇ ਫਿਰ? ਉਹ ਕਿਸ ਧਰਤੀ ਤੇ ਗਿਆ ਹੈ? ਜੇ ਅਗਰ ਇਸੇ ਸੋਚ ਨਾਲ ਮੈਂ ਗੱਲ ਕਰਾਂ ਕਿ ਉਹ ਇਸ ਧਰਤੀ ਤੋਂ ਨਿਕਲ ਕੇ ਕਿਸ ਧਰਤੀ, ਇਹਦਾ ਮਤਲਬ ਹੈ ਕਿ ਉਹ ਧਰਤੀ ਇਸ ਤਰ੍ਹਾਂ ਦੀ ਹੈ ਕਿ ਉੱਥੇ ਕੁੱਤੇ ਰਹਿਣਾ ਪਸੰਦ ਕਰਦੇ ਨੇ, ਇਨਸਾਨ ਰਹਿਣਾ ਪਸੰਦ ਨਹੀਂ ਕਰਦੇ। ਹਰ ਗੱਲ ਦੇ ਨਾ ਸਾਰੇ ਪਹਿਲੂ ਵੇਖਣੇ ਚਾਹੀਦੇ ਨੇ ਕਿ ਜਿਹੜੀ ਮੈਂ ਗੱਲ ਕਰਨ ਜਾ ਰਿਹਾ, ਗੱਲ ਕਿੱਥੇ ਕਿੱਥੇ ਤੱਕ ਜਾਏਗੀ। ਇਹ ਉਹਦੀ ਸੋਚ ਹੈ। ਮੈਂ ਨਾ ਵੇਖੋ ਕਿੱਡਾ ਖੁਸ਼ਕਿਸਮਤ ਸੀ ਜਿਹੜਾ ਬਗੈਰ ਕਿਸੇ ਵੀਜ਼ੇ ਤੋਂ, ਬਗੈਰ ਕਿਸੇ ਪਾਸਪੋਰਟ ਤੋਂ ਇੱਧਰੋਂ ਨਿਕਲਿਆ ਤੇ ਉੱਧਰ ਟੁਰ ਗਿਆ। ਹੈਂ, ਇਸੇ ਤਰ੍ਹਾਂ ਹੀ ਇਹ ਚਰਿੰਦ ਪਰਿੰਦ ਵੇਖ ਕਿਵੇਂ ਉੱਡਦੇ ਫਿਰਦੇ ਨੇ, ਇੱਧਰੋਂ ਜਾਂਦੇ ਨੇ, ਇਹਨਾਂ ਵਾਸਤੇ ਕੋਈ ਸਰਹੱਦ ਨਹੀਂ, ਕੋਈ ਬਾਰਡਰ ਨਹੀਂ। ਤੇ ਇਹ ਤੇ ਇੱਕ ਪੈਗਾਮ ਇਹਨੂੰ ਤੂੰ ਦੂਸਰੇ ਪਾਸੇ ਲੈ ਕੇ ਜਾਣਾ ਸੀ ਕਿ ਜਿਵੇਂ ਇਹ ਜਾਨਵਰ ਹੋ ਕੇ ਵੇਖੋ ਦੂਜੇ ਪਾਸੇ ਟੁਰ ਗਿਆ, ਤੇ ਇਸੇ ਤਰ੍ਹਾਂ ਹੀ ਇਨਸਾਨਾਂ ਵਾਸਤੇ ਵੀ ਸਰਕਾਰਾਂ ਨੂੰ ਚਾਹੀਦਾ ਕਿ ਇਸੇ ਤਰ੍ਹਾਂ ਹੀ ਜਾਣ, ਫ੍ਰੀ ਵੀਜ਼ਾ ਕੋਰੀਡੋਰ ਬਣੇ, ਠੀਕ ਹੈ ਜੀ, ਸਿਰਫ ਆਪਣੀ ਰਜਿਸਟ੍ਰੇਸ਼ਨ ਕਰਾਉਣ, ਟਿਕਟ ਲੈਣ ਤੇ ਦੂਸਰੇ ਪਾਸੇ ਟੁਰ ਜਾਣ, ਜਾਂ ਕਮ ਅਜ਼ ਕਮ ਜਿਸ ਤਰ੍ਹਾਂ ਇੱਕ ਕੈਂਪੇਨ ਚੱਲਦੀ ਹੈ ਪਈ ਕਿ ਜਿਹੜੇ 60 ਸਾਲ ਤੋਂ ਉੱਤੇ ਦੇ ਬਜ਼ੁਰਗ ਨੇ, ਉਹਨਾਂ ਵਾਸਤੇ ਇਸ ਤਰ੍ਹਾਂ ਖੋਲ੍ਹ ਦੇਣ।
ਤੇ ਤੂੰ ਸੋਹਣਿਆ, ਤੇਰੇ ਸਾਹਮਣੇ ਇਹ ਵਾਕਿਆ ਹੋਇਆ ਤੇ ਤੂੰ ਗੱਲ ਜੇਹੜੀ ਉਹ ਕਿੱਧਰ ਦੀ ਕਿੱਧਰ ਲੈ ਗਿਆ, ਗੱਲ ਹੀ ਤੈਨੂੰ ਸਮਝ ਨਹੀਂ ਆਈ ਕਿ ਗੱਲ ਕੀ ਕਰਨੀ ਹੈ। ਦਰਅਸਲ ਤੂੰ ਆਪਣੇ ਸੋਚ ਦੀ ਜੇਹੜੀ ਹੈ ਨਾ ਅੱਕਾਸੀ ਕੀਤੀ ਹੈ ਕਿ ਤੇਰੀ ਸੋਚ ਕੀ ਹੈ। ਤੇ ਮੈਂ ਬਾਕੀ ਭਾਈਆਂ ਨੂੰ ਵੀ ਗੁਜ਼ਾਰਿਸ਼ ਕਰਾਂਗਾ ਕਿ ਅਗਰ ਮੈਂ ਤੇ ਇਹਨਾਂ ਦੇ ਵੇਖੇ ਨਹੀਂ ਕੋਈ ਕਲਿੱਪ, ਤੇ ਤੁਸੀਂ ਅਗਰ ਵੇਖੇ ਹੋਣ ਤੇ ਇਹਨਾਂ ਦੇ ਕਲਿੱਪ ਦੇ ਉੱਤੇ ਜਾ ਕੇ, ਇਹਨਾਂ ਦੀ ਵੀਡੀਓ ਦੇ ਉੱਤੇ ਜਾ ਕੇ ਨਾ ਤੇ ਇਹਦੀ ਨਫੀ ਹੋਣੀ ਚਾਹੀਦੀ ਹੈ, ਇਹੋ ਜਿਹੇ ਬੰਦਿਆਂ ਦੀ ਹੌਸਲਾ ਸ਼ਿਕਨੀ ਹੋਣੀ ਚਾਹੀਦੀ ਹੈ, ਕੀ ਕਹਿੰਦੇ ਨੇ, ਵਿਰੋਧ ਕਰਨਾ ਚਾਹੀਦਾ ਇਹੋ ਜਿਹੇ ਬੰਦਿਆਂ ਦਾ। ਠੀਕ ਹੈ ਜੀ, ਉਮੀਦ ਕਰਨੇ ਕਿ ਤੁਸੀਂ ਇਹੋ ਜਿਹੇ ਬੰਦਿਆਂ ਦੀ ਵੀਡੀਓ ਨਹੀਂ ਵੇਖੋਗੇ ਤੇ ਇਹੋ ਜਿਹੀ ਵੀਡੀਓ ਦੀ ਨਫੀ ਕਰੋਗੇ। ਠੀਕ ਹੈ ਜੀ, ਇਹਦੇ ਨਾਲ ਹੀ ਤੁਹਾਡੇ ਕੋਲ ਇਜਾਜ਼ਤ ਚਾਹਾਂਗੇ, ਰੱਬ ਰਾਖਾ।